ਹਾਂਜੀ ਵੀਰੇ, ਆਹ ਦੇਖੋ, ਚੈੱਕ ਕਰ ਸਕਦੇ ਹੋ ਤੁਸੀਂ, ਪਾਣੀ ਜੋ ਆਪਣਾ ਦੋ ਤਿੰਨ ਫੁੱਟ ਰਹਿ ਗਿਆ ਜੀ। ਬਾਹਰ ਨਿਕਲਣ ਦਾ ਖਤਰਾ ਹੈ ਪਾਣੀ ਦਾ ਰਾਤ ਨੂੰ। ਤਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਬਈ ਘੱਗਰ ਵਾਲੀ ਸਾਈਡ ਨਾ ਆਉਣ ਤੇ ਆਪਣਾ ਧਿਆਨ ਰੱਖਣ ਬਈ, ਪਹਿਲਾਂ ਸੁਚੇਤ ਹੋ ਜਾਣ। ਪਾਣੀ ਦਾ ਵਹਾਅ ਦੇਖ ਸਕਦੇ ਹੋ ਬਈ, ਆਹ ਪਾਣੀ ਬਿਲਕੁਲ ਉੱਤੇ ਆ ਚੁੱਕਿਆ ਹੈ। ਤਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਧਿਆਨ ਰੱਖਣ ਬਈ, ਇੱਧਰ ਨਾ ਆਉਣ। ਹਾਂਜੀ ਵੀਰੇ, ਆਹ ਦੇਖੋ ਅੱਜ ਦੀ ਸਥਿਤੀ ਘੱਗਰ ਦੀ, ਜੋ ਕੱਲ੍ਹ ਨਾਲੋਂ ਪਾਣੀ ਹੋਰ ਵੱਧ ਗਿਆ, ਦੇਖ ਸਕਦੇ ਹੋ ਤੁਸੀਂ। ਤਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਬਈ ਜਿਹੜਾ ਸਮਾਣਾ ਘੱਗ ਪਟਿਆਲੇ ਸਾਈਡ ਘੱਗਰ ਹੈ, ਇੱਧਰ ਦੇ ਪਿੰਡ ਵਾਲਿਆਂ ਨੂੰ ਬੇਨਤੀ ਹੈ ਕਿ ਵੀਰੇ ਰਾਤ ਦੇ ਟਾਈਮ ਤੁਸੀਂ ਇੱਧਰ ਨਾ ਆਇਓ, ਤਾਂ ਜਾਨੀ ਮਾਲ ਦਾ ਨੁਕਸਾਨ ਹੋ ਸਕਦਾ ਹੈ। ਤੁਸੀਂ ਚੈੱਕ ਦੇਖ ਸਕਦੇ ਹੋ ਜੀ, ਪਾਣੀ ਦਾ ਵਹਾਅ ਦੇਖ ਸਕਦੇ ਹੋ।
ਸਾਂਝੇ ਬੰਦਾ ਸਾਂਝੇ ਬੰਦੇ ਸਾਰੇ ਲੱਭਣ ਆਈ ਜਾਣਗੇ।
ਉਦੋਂ ਟਰੈਕਟਰ ਨਹੀਂ ਲੱਭਿਆ ਹੈਗਾ ਪਿਛਲੇ ਵਾਰੀ। ਹੋਰ ਵਧੀਆ, ਹੋਰ ਵਧੀਆ, ਤੂੰ ਸੁਣਾ? ਠੀਕ ਹੈ। ਆ ਸਾਡਾ ਪਿੰਡ ਹੀ ਜਿਹੜਾ ਆ ਬਾਬੇ ਵਾਲਾ ਪਰਨਾ ਬਣਾ ਲਿਆ ਫਿਰ ਅੱਜ ਤੂੰ ਬਾਬੇ ਲੱਖੇ ਤੋਂ ਹੈ ਹੈ ਬਾਬੇ ਲੱਖੇ ਦਾ ਸਾਡੀ ਤੈਨੂੰ ਹਾਂ ਰੱਜਿਆ।
ਕਾਸ਼ਾ।
ਹਾਂਜੀ, ਆਹ ਦੇਖੋ, ਇਹ ਦਰਿਆ ਦਾ ਪਾਣੀ ਜੀ, ਆਪਣਾ ਘੱਗਰ ਦਰਿਆ ਦਾ ਪਾਣੀ ਫੁੱਲ ਹੋ ਚੁੱਕਿਆ ਹੈ। ਪਿੱਛੋਂ ਪਾਣੀ ਛੱਡਿਆ ਜਾ ਰਿਹਾ, ਮੂੰਹ ਤੱਕ ਭਰ ਚੁੱਕਿਆ ਜੀ। ਪਾਣੀ ਬਾਹਰ ਨਿਕਲਣ ਦਾ ਖਤਰਾ ਹੈ, ਤਾਂ ਸਾਰੇ ਆਪਣਾ ਧਿਆਨ ਰੱਖੋ ਜੀ। ਆਪਣਾ ਸਮਾਨ ਸਾਰੇ ਆਪਣਾ ਧਿਆਨ ਰੱਖੋ ਜੀ ਆਪਣੇ ਸਮਾਨ ਦਾ ਸਾਰਿਆਂ ਦਾ, ਤੇ ਇਸ ਸਾਈਡ ਨਾ ਆਓ ਜੀ। ਸਾਰਿਆਂ ਨੂੰ ਬੇਨਤੀ ਹੈ ਕਿ ਜੋ ਪਾਣੀ ਹੈ ਮੂੰਹ ਤੱਕ ਭਰ ਚੁੱਕਿਆ ਜੀ ਘੱਗਰ ਦਾ, ਕਿਸੇ ਟਾਈਮ ਵੀ ਇਹ ਬਾਹਰ ਨਿਕਲ ਸਕਦਾ ਹੈ। ਤਾਂ ਸਾਰਿਆਂ ਨੂੰ ਬੇਨਤੀ ਹੈ ਬਈ ਕਿ ਇਸ ਸਾਈਡ ਨਾ ਆਉਣ, ਜਾਨੀ ਮਾਲ ਦਾ ਨੁਕਸਾਨ ਹੋ ਸਕਦਾ ਹੈ। ਤਾਂ ਸਾਰੇ ਆਪਣੇ ਧਿਆਨ ਰੱਖਣ, ਜਿਹੜੇ ਆਪਣੇ ਸਮਾਣਾ ਪਟਿਆਲਾ ਦੇ ਘੱਗਰ ਦਰਿਆ ਦੇ ਨੇੜੇ ਨੇ ਜੀ, ਸਾਰੇ ਇਸ ਚੀਜ਼ ਦਾ ਧਿਆਨ ਰੱਖਣ। ਆਹ ਦੇਖ ਸਕਦੇ ਹੋ ਜੀ, ਪਾਣੀ ਬਿਲਕੁਲ ਮੂੰਹ ਤੱਕ ਆ ਚੁੱਕਿਆ ਹੈ। ਇਸ ਚੀਜ਼ ਦਾ ਧਿਆਨ ਰੱਖੋ। ਸਾਰਿਆਂ ਨੂੰ ਬੇਨਤੀ ਹੈ ਕਿ ਬਈ ਇਸ ਸਾਈਡ ਨਾ ਆਓ, ਪਾਣੀ ਮੂੰਹ ਤੱਕ ਭਰ ਚੁੱਕਿਆ ਹੈ। ਪਾਣੀ ਦੀ ਰਫ਼ਤਾਰ ਬਹੁਤ ਤੇਜ਼ ਹੁੰਦੀ ਜਾ ਰਹੀ ਹੈ। ਚੈੱਕ ਕਰ ਸਕਦੇ ਹੋ ਤੁਸੀਂ। ਕਿਸੇ ਟਾਈਮ ਵੀ ਪਾਣੀ ਬਾਹਰ ਨਿਕਲ ਸਕਦਾ ਜੀ। ਆ ਭਾਈ ਘੱਗਰ ਦਰਿਆ ਦਾ ਪਾਣੀ ਬਾਹਰ ਨਿਕਲ ਚੁੱਕਿਆ ਬਾਈ। ਸਾਰਿਆਂ ਨੂੰ ਬੇਨਤੀ ਹੈ ਕਿ ਇਸ ਸਾਈਡ ਨਾ ਆਉਣ। ਇਹ ਪਟਿਆਲਾ ਸਾਈਡ ਨਨੇੜੇ ਤੋਂ ਉੱਧਰੋਂ ਪਾਣੀ ਨਿਕਲਿਆ ਜੀ, ਬਾਦਸ਼ਾਹ ਚੰਦਪੁਰੇ ਸਾਈਡ ਤੋਂ ਘੱਗਰ ਦਰਿਆ ਚ ਵਿੱਚੋਂ ਪਾਣੀ ਨਿਕਲ ਚੁੱਕਿਆ ਮਰਦੈੜੀ ਸਾਈਡ ਜੀ। ਸਾਰਿਆਂ ਨੂੰ ਬੇਨਤੀ ਹੈ ਵੀਰੇ, ਆ ਇੱਧਰ ਨਾ ਆਉਣ, ਪਾਣੀ ਬਾਹਰ ਨਿਕਲ ਚੁੱਕਿਆ ਘੱਗਰ ਦਾ ਜੀ। ਤੁਸੀਂ ਦੇਖ ਸਕਦੇ ਹੋ, ਘੱਗਰ ਦਰਿਆ ਦਾ ਪਾਣੀ ਬਾਹਰ ਨਿਕਲ ਚੁੱਕਿਆ ਹੈ। ਘੱਗਰ ਦਰਿਆ ਦਾ ਪਾਣੀ ਬਾਹਰ ਨਿਕਲ ਚੁੱਕਿਆ ਵੀ ਸਾਰਿਆਂ ਨੂੰ ਘੱਗਰ ਦਰਿਆ ਦਾ ਪਾਣੀ ਬਾਹਰ ਨਿਕਲ ਚੁੱਕਿਆ ਹੈ, ਤਾਂ ਬੇਨਤੀ ਹੈ ਬਾਈ ਇੱਧਰ ਨਾ ਆਉਣ। ਇਹ ਸਮਾਣਾ ਪਟਿਆਲਾ ਵਾਲਾ ਘੱਗਰ ਹੈ ਵੀਰੇ। ਉਹ ਪਿੰਡ ਵਾਲਿਆਂ ਨੂੰ ਬੇਨਤੀ ਹੈ ਕਿ ਘੱਗਰ ਦਾ ਪਾਣੀ ਇੱਧਰੋਂ ਬਾਹਰ ਨਿਕਲ ਚੁੱਕਿਆ ਆਪਣਾ ਸਮਾਣੇ ਤੋਂ ਅੱਗੇ ਪਿੰਡਾਂ ਵਿੱਚ ਦੀ, ਤਾਂ ਇੱਧਰ ਨਾ ਆਉਣ ਵੀਰੇ, ਸਾਰਿਆਂ ਨੂੰ ਬੇਨਤੀ ਹੈ। ਹਾਂ ਵੀਰੇ, ਘੱਗਰ ਦਾ ਪਾਣੀ ਕਿਸੇ ਟਾਈਮ ਵੀ ਬਾਹਰ ਨਿਕਲ ਸਕਦਾ, ਸਾਰਿਆਂ ਨੂੰ ਬੇਨਤੀ ਹੈ ਬਾਈ ਇੱਧਰਲੀ ਨਾ ਆਉਣ। ਤਾਂ ਉੱਧਰੋਂ ਦੇਖੋ ਪਾਣੀ ਬਾਹਰ ਨਿਕਲ ਰਿਹਾ ਬਈ ਇੱਧਰੋਂ ਸਾਈਡ ਤੋਂ। ਤਾਂ ਸਾਰਿਆਂ ਨੂੰ ਬੇਨਤੀ ਹੈ ਬਾਈ ਇੱਧਰ ਨਾ ਆਉਣ, ਘੱਗਰ ਦਰਿਆ ਦਾ ਪਾਣੀ ਕਦੇ ਵੀ ਬਾਹਰ ਨਿਕਲ ਸਕਦਾ, ਸਾਰੇ ਵੀਰਾਂ ਨੂੰ ਬੇਨਤੀ ਹੈ। ਇਹ ਸਮਾਣਾ ਪਟਿਆਲਾ ਸਾਈਡ ਦਾ ਘੱਗਰ ਹੈ ਵੀਰੇ, ਉਧਰ ਪਿੰਡ ਵਾਲਿਆਂ ਨੂੰ ਬੇਨਤੀ ਹੈ ਕਿ ਉੱਧਰ ਨਿਕਲ ਰਿਹਾ ਇਹ। ਸਮਾਣਾ ਪਟਿਆਲਾ ਵਾਲੇ ਪਿੰਡ ਵਾਲਿਆਂ ਨੂੰ ਪਿੰਡਾਂ ਵਾਲਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਇੱਧਰ ਨਾ ਆਉਣ ਜੀ, ਘੱਗਰ ਦਰਿਆ ਦਾ ਪਾਣੀ ਉੱਪਰਾਂ ਦੀ ਬਾਹਰ ਨਿਕਲ ਚੁੱਕਿਆ ਹੈ। ਤਾਂ ਸਾਰਿਆਂ ਨੂੰ ਵੀਰਾਂ ਨੂੰ ਬੇਨਤੀ ਹੈ।
ਤਾਂ ਘੱਗਰ ਦਰਿਆ ਦੀ ਸਥਿਤੀ ਦੇਖ ਲਓ ਵੀਰੇ, ਫੁੱਲ ਭਰ ਚੁੱਕਿਆ। ਤਾਂ ਬੇਨਤੀ ਹੈ ਸਾਰਿਆਂ ਨੂੰ, ਪਾਣੀ ਕਿਸ ਟਾਈਮ ਵੀ ਬਾਹਰ ਨਿਕਲ ਸਕਦਾ ਹੈ। ਤਾਂ ਸਾਰਿਆਂ ਨੂੰ ਬੇਨਤੀ ਹੈ ਵੀਰੇ ਕਿ ਇੱਧਰ ਨਾ ਆਉਣ। ਸਾਰਿਆਂ ਨੂੰ ਬੇਨਤੀ ਹੈ ਵੀਰੇ, ਦੇਖ ਸਕਦੇ ਹੋ ਇਹ ਕਿਸ ਟਾਈਮ ਵੀ ਬਾਹਰ ਨਿਕਲ ਸਕਦਾ ਪਾਣੀ। ਇੱਕ ਸਾਈਡ ਤੋਂ ਪਾਣੀ ਬਾਹਰ ਨਿਕਲ ਰਿਹਾ ਜੀ। ਇਹ ਆਪਣਾ ਅ, ਬੀੜ ਸਾਈਡ ਦੀ ਗੁਰਦਿਆਲਪੁਰਾ ਪਿੰਡ ਹੈ ਜਿਹੜਾ ਸਮਾਣੇ ਕੋਲ, ਉਧਰੋਂ ਪਾਣੀ ਬਾਹਰ ਨਿਕਲ ਚੁੱਕਿਆ ਜੀ ਬੀੜ ਕਣੀਓਂ। ਤਾਂ ਸਾਰਿਆਂ ਨੂੰ ਬੇਨਤੀ ਹੈ ਵੀਰੇ ਇੱਧਰ ਨਾ ਆਉਣ। ਇੱਧਰ ਦੀ ਪਾਣੀ ਕਦੋਂ ਦੀ ਬਾਹਰ ਨਿਕਲ ਸਕਦਾ ਹੈ। ਸਾਰੇ ਵੀਰਾਂ ਨੂੰ ਬੇਨਤੀ ਹੈ ਵੀਰੇ।
ਯਾਰ ਦੇ ਨੈਟ ਬੁੱਕਾਂ ਦੇ ਬਾਈ।
ਦੇਖ ਲਓ ਵੀਰੇ, ਤੁਸੀਂ ਦੇਖ ਸਕਦੇ ਹੋ ਕਿਸੇ ਟਾਈਮ ਵੀ ਪਾਣੀ ਬਾਹਰ ਨਿਕਲ ਸਕਦਾ। ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਇੱਧਰ ਨਾ ਆਉਣ ਵੀਰੇ। ਪਾਣੀ ਦੀ ਰਫ਼ਤਾਰ ਬਹੁਤ ਤੇਜ਼ ਹੋ ਰਹੀ ਹੈ, ਪਿੱਛੋਂ ਪਾਣੀ ਆ ਰਿਹਾ ਬਾਈ, ਪਿੱਛੋਂ ਪਾਣੀ ਛੱਡਿਆ ਜਾ ਰਿਹਾ ਹੈ। ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਬਈ ਇੱਧਰ ਨਾ ਆਉਣ। ਸਮਾਣੇ ਪਟਿਆਲੇ ਵਾਲਾ ਘੱਗਰ ਹੈ ਵੀਰੇ, ਇੱਧਰ ਨਾ ਆਉਣ। ਸਾਰੇ ਵੀਰਾਂ ਨੂੰ ਬੇਨਤੀ ਹੈ। ਉਹ ਆ ਘੱਗਰ ਦਰਿਆ ਨਿਕਲ ਰਿਹਾ ਆਪਣਾ। ਸਮਾਣਾ ਪਟਿਆਲੇ ਪਿੰਡ ਵਾਲਿਆਂ ਨੂੰ ਬੇਨਤੀ ਹੈ ਕਿ ਬਈ ਇਹ ਮੂੰਹ ਤੱਕ ਫੁੱਲ ਭਰ ਚੁੱਕਿਆ ਹੈ ਤੇ ਇੱਕ ਸਾਈਡ ਤੋਂ ਤਾਂ ਪਾਣੀ ਮਤਲਬ ਬਾਹਰ ਹੀ ਨਿਕਲ ਰਿਹਾ ਜੀ। ਇਹ ਗੁਰਦਿਆਲਪੁਰਾ ਪਿੰਡ ਪੈਂਦਾ ਸਮਾਣੇ ਸਾਈਡ ਤੋਂ, ਬੀੜ ਹੈ ਉੱਧਰ, ਬੀੜ ਵਿੱਚ ਉੱਧਰੋਂ ਪਾਣੀ ਕ੍ਰੋਸ ਨਿਕਲ ਗਿਆ ਜੀ। ਤਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਇੱਧਰ ਨਾ ਆਉਣ ਬਈ, ਜਾਨੀ ਮਾਲ ਦਾ ਨੁਕਸਾਨ ਹੋ ਸਕਦਾ ਹੈ। ਸਾਰੇ ਵੀਰਾਂ ਨੂੰ ਬਹੁਤ ਜ਼ਿਆਦਾ ਬੇਨਤੀ ਹੈ ਹੱਥ ਜੋੜ ਕੇ ਜੀ। ਘੱਗਰ ਦਰਿਆ ਦਾ ਪਾਣੀ ਮੂੰਹ ਤੱਕ ਭਰ ਚੁੱਕਿਆ, ਤੁਸੀਂ ਦੇਖ ਸਕਦੇ ਹੋ। ਇਹ ਘੱਗਰ ਦਰਿਆ ਦੀ ਸਥਿਤੀ ਹੈ ਵੀਰੇ। ਸਾਰਿਆਂ ਨੂੰ ਅ, ਫਿਰ ਬੇਨਤੀ ਕੀਤੀ ਜਾਂਦੀ ਹੈ ਕਿ ਪਾਣੀ ਮੂੰਹ ਤੱਕ ਭਰ ਚੁੱਕਿਆ, ਤੁਸੀਂ ਰਫ਼ਤਾਰ ਦੇਖ ਸਕਦੇ ਹੋ ਘੱਗਰ ਦਰਿਆ ਦੇ ਪਾਣੀ ਦੀ। ਤੇ ਜਿਹੜੇ ਸਮਾਣਾ ਪਟਿਆਲਾ ਉੱਧਰੋਂ ਨਿਕਲ ਰਿਹਾ ਘੱਗਰ ਜੀ, ਇਹ ਉੱਧਰ ਪਿੰਡ ਵਾਲਿਆਂ ਨੂੰ ਬੇਨਤੀ ਹੈ ਕਿ ਬਈ ਇੱਧਰੋਂ ਘੱਗਰ ਪੂਰਾ ਭਰ ਚੁੱਕਿਆ ਹੈ, ਤਾਂ ਇੱਕ ਸਾਈਡ ਤੋਂ ਪਾਣੀ ਵੀ ਨਿਕਲ ਰਿਹਾ ਜੀ ਵੀਰੇ। ਸਾਰਿਆਂ ਨੂੰ ਬੇਨਤੀ ਹੈ ਕਿ ਬਈ ਇੱਧਰ ਨਾ ਆਉਣ। ਪਾਣੀ ਦੀ ਰਫ਼ਤਾਰ ਬਹੁਤ ਪਿੱਛੋਂ ਬਹੁਤ ਤੇਜ਼ ਹੈ ਜੀ, ਪਿੱਛੋਂ ਪਾਣੀ ਛੱਡਿਆ ਜਾ ਰਿਹਾ ਹੈ। ਤਾਂ ਸਾਰਿਆਂ ਨੂੰ ਬੇਨਤੀ ਹੈ ਬਈ ਇੱਧਰ ਨਾ ਆਉਣ ਤੇ ਪਾਣੀ ਕਦੋਂ ਮਰਜ਼ੀ ਵੀ ਆਪਣਾ ਨਿਕਲ ਸਕਦਾ ਬਾਹਰ, ਤੇ ਇੱਕ ਸਾਈਡ ਤੋਂ ਨਿਕਲ ਗਿਆ, ਇੱਧਰੋਂ ਵੀ ਨਿਕਲ ਸਕਦਾ ਵੀਰੇ।